ਅੱਛਾ ਤੁਸੀਂ ਆਪਦੇ ਜਿਹੜੇ ਅ, ਪਿਓ ਤੀਗੇ ਆਪਦੇ ਪਿਓਆਂ ਤੋਂ ਕਿੰਨਾ ਕੁ ਡਰਦੇ ਤੀਗੇ ਸਾਰੇ?
ਸਭ ਡਰਦੇ ਹੀ ਤੇ ਹਾਂ।
ਹੈਂ।
ਸਾਡਾ ਬਾਬਾ ਹੁੰਦਾ ਤਾ ਉਹਨੇ ਬੈਠਣਾ ਜਾਥੇ ਅਸੀਂ ਸਾਰੇ ਘਰਾਂ ਨੀ ਨਾ ਜਾਣਾ ਹੈਗਾ ਜਾਥੇ ਉਹਨੇ ਰੋਟੀ ਨਹੀਂ ਖਾਣੀ।
ਹੂੰ। ਹੂੰ।
ਸਾਨੂੰ ਲੇਫਾਂ ਦੇ ਵਿੱਚ ਪਾ ਕੇ ਫਿਰ ਆਪਣੇ ਅ, ਬਲਦਾਂ ਕੋਲ ਪਿਆ ਕਰਦਾ ਬਾੜੇ ਵਿੱਚ ਫਿਰ ਪੈਣ ਜਾਣਾ ਉਹਨੇ।
ਹੂੰ। ਅੱਛਾ।
ਵੀ ਬੱਚੇ ਆ ਗਏ ਘਰਾਂ
ਸ- ਵੀ ਮੇਰੇ ਨਿਆਣੇ ਸਾਰੇ ਘਰਾਂ ਆ ਗਏ ਸਾਰੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਇੱਕ ਥਾਂ ਪਾ ਕੇ ਜਾਣਾ ਦਲਾਨ ਹੁੰਦਾ ਸਾਡਾ ਦਸ ਕਣਾ ਦਾ ਬਹੁਤ ਲਟੈਣ ਉਹਦੇ ਵਿੱਚ ਪਾ ਕੇ ਫਿਰ ਉਹਨੇ ਆਪਣਾ ਪੈਣ ਜਾਣਾ।
ਹੂੰ। ਹੂੰ। ਹੂੰ।
ਯਾਦ ਵਾਲੀਆਂ ਦੇ ਜੀ ਗੱਲਾਂ ਬਹੁਤ ਹੀਆਂ ਬਹੁਤ ਪਈਆਂ ਤੀਆਂ।
ਹੈ ਅਰੇ ਅਰੇ ਉਹਨੇ ਇਕੱਲੇ ਇਕੱਲੇ ਨੂੰ ਪੁੱਛਣਾ ਵੀ ਫਲਾਣਾ ਨਹੀਂ ਆਇਆ ਫਲਾਣਾ ਨਹੀਂ ਆਇਆ।
ਹੂੰ।
ਹੁਣ ਕੋਈ ਪੁੱਛਦਾ ਹੁਣ ਤਾਂ ਆਪਣਾ ਆਪਣੇ ਕੰਮ ਨਾਲ ਵੜ ਜੰਨੇ।
ਹਾਂ ਇਹ ਤਾਂ ਹੈ। ਅੱਛਾ ਇੱਕ ਆੜਤੀਏ ਨਾਲ ਬੜਾ ਜੱਟ ਦਾ ਰਿਸ਼ਤਾ ਹੁੰਦਾ ਤੇ ਉਹ ਰਿਸ਼ਤਾ ਹਜੇ ਵੀ ਕਾਇਮ ਹੈ ਆੜਤੀਏ ਨਾਲ?
ਜਾਂ ਤਾਂ ਫੇ ਆੜਤੀ ਗੱਲ ਹੁੰਦੇ ਤੇ ਜਦ ਉਧਰ ਉਧਰ ਲੈਣ ਦੇਣਾ ਦਾ।
ਜਾਂ ਤਾਂ ਐਂ ਤਾਂ ਜੀ ਲੈਣਾ ਦੇਣਾ ਚੱਲਦਾ ਹੁਣ ਤਾਂ ਦੁਨੀਆ 'ਪਾ ਪੈਸਾ ਆਪ ਹੋ ਗਿਆ।
ਹੁਣ ਦੁਨੀਆ ਕੋਲ ਪੈਸਾ ਆਮ ਹੋ ਗਿਆ ਜੀ।
ਹੁਣ ਇਹ ਜਾਂ ਤਾਂ ਐਂ ਲੈਣਾ ਦੇਣਾ ਚੱਲਦਾ ਤਾ।
ਹੂੰ।
ਵੀ ਮੇਰੇ ਤੇਰੇ ਕੋਲ ਫਸਲ ਗੇਰਦਾ ਹੈ।
ਵੀ ਮੇਰੇ ਕੋਲ ਫਸਲ ਗੇਰੂਗਾ ਉਹ ਆੜਤੀ ਤੱਕ ਬੜਕ ਕਰ ਦਿੰਦਾ ਤਾ।
ਅੱਛਾ ਮਾਲਵੇ 'ਚ ਨਾ ਹੁਣ ਵੀ ਕਈ ਵਾਰ ਆੜਤੀਏ ਤੋਂ ਰਿਸ਼ਤਾ ਲੈਂਦੇ ਨੇ ਕਹਿੰਦੇ ਨੇ ਭਈ ਆੜਤੀਏ ਨੂੰ ਪ- ਪਤਾ ਹੁੰਦਾ ਹੈ ਪਿੰਡਾਂ ਦਾ। ਆਪਣੇ ਇੱਧਰ ਪੁਆਧ ਕਣੀ ਵੀ ਲੈਂਦੇ ਨੇ ਆੜਤੀ ਤੋਂ ਰਿਸ਼ਤਾ ਵੀ ਆੜਤੀ ਨੂੰ ਕਹੀਏ ਵੀ ਤੂੰ ਰਿਸ਼ਤਾ ਕਰਾ।
ਨਹੀਂ ਸਾੜਾ ਹੀ ਨਹੀਂ ਹੁੰਦਾ ਜੀ।
ਨਹੀਂ ਸਾਡਾ ਨਹੀਂ ਕਹਿੰਦਾ ਹੁਣ।
ਅੱਛਾ ਐ ਨਹੀਂ ਹੁੰਦਾ ਸਾਡੇ ਆਪ ਹੀ ਦੇਖਦੇ ਹੈ।
ਹਾਂ।
ਉਦੋਂ ਤਾਂ ਕਈ ਵਾਰ ਐ ਕਰ ਲਿਆ ਆੜਤੀ ਨੂੰ ਪਤਾ ਹੁੰਦਾ ਆਸ-ਪਾਸ ਦੇ ਪਿੰਡਾਂ ਦਾ ਜਾਂਦਾ ਹੁੰਦਾ ਬਿਹਾਰ ਦਾ ਪਤਾ ਹੁੰਦਾ ਵੀ ਇਹ ਬੰਦਾ ਕਹੇ ਜਾਂ ਬਿਹਾਰੀ ਹੈ ਕਿ ਨਾ ਹਨਾ ਵੀ ਐਵੇਂ।
ਅੱਛਾ ਜੀ ਹੁਣ ਹੁਣ ਗੱਲਾਂ ਪਤਾ ਕਿਆ ਰਹਿ ਗਈਆਂ?
ਹੁਣ ਨਹੀਂ ਹੈਗਾ ਹੁਣ।
ਹੁਣ ਤਾਂ ਗੱਲਾਂ ਐ ਰਹਿ ਗਈਆਂ ਵੀ ਵਿਆਹ ਬੰਦਾ ਕਰਾ ਲੈਂਦਾ ਆਪਣੀ ਮਰਜ਼ੀ ਨਾਲ ਨਾ ਘਰਾਂ ਪੁੱਛਦਾ ਨਾ ਬਾਤ। ਉਹ ਜਿਹੜੇ ਜਦ ਦੇ ਇਹਨਾਂ ਦੇ ਬਾਪੂ ਦੇ ਜ਼ਮਾਨੇ ਦਾ ਟਾਈਮ ਤਾਂ ਨਾ ਜਦ ਤਾਂ ਗੋਤ ਰੱਖਦੇ ਤੇ
ਹੂੰ।
ਤੇ
ਜੇ ਇੱਕ ਗੋਤ ਵੀ ਨਾਲ ਰਲ ਗਿਆ ਤਾਂ ਰਿਸ਼ਤਾ ਨਹੀਂ ਤਾਂ
ਪੰਜ ਗੋਤ ਰੱਖਦੇ ਯਾਰ।
ਅੱਛਾ।
ਨਾਨੀ ਦਾ ਵੀ ਰੱਖਦੇ ਤੇ।
ਪੰਜ ਗੋਤ ਹੁਣ ਕਿਹੜਾ ਬੋਦਾ ਹੁਣ ਮਾਂ ਦਾ ਨਹੀਂ ਬੋਦਾ ਕੋਈ ਬਾਪ ਦਾ ਰੱਖਦੇ ਤੇ ਮਾਂ ਦਾ ਰੱਖਦੇ ਤੇ।
ਹੁਣ ਕਿਹੜਾ ਪੁੱਛਦਾ?
ਹੂੰ। ਵੀ ਇਸ ਗੋਤ ਚ ਵਿਆਹ ਨਹੀਂ ਕਰਾਉਣਾ।
ਹਾਂ ਉਹ ਜੇ ਗੋਤ ਮਾਂ ਦਾ ਭੈਣ ਮੰਨੀ ਜਾਂਦੀ ਸੀ ਉਹ।
ਹਾਂ। ਹਾਂ।
ਹਾਂ ਗੋਤਨ ਭੈਣ ਹੁੰਦੀ ਹੈ ਸਹੀ ਗੱਲ ਹੈ।
ਭੈਣ ਮੰਨੀ ਜਾਂਦੀ ਸੀ। ਹਾਂਜੀ ਹੁਣ ਤਾਂ ਕੋਈ ਨਹੀਂ ਰੱਖਦਾ ਹੈਗਾ।
ਹੁਣ ਕਿੱਥੇ ਪੁੱਛਦੇ ਜੀ ਕੋਈ ਪੁੱਛਦਾ ਨਹੀਂ ਕੋਈ।
ਕੋਈ ਨਹੀਂ ਪੁੱਛਦਾ। ਜੇ ਨਾ ਕਰਦੇ ਮੰਨਣ ਤਾਂ ਊਂ ਭਜਾ ਲਿਆਉਂਦੇ ਨੇ।
ਦਾਦੀ ਦਾਦੀ ਦਾ ਗੋਤ ਜਦ ਤੱਕ ਦਾਦੀ ਦਾ ਗੋਤ ਮਾਂ ਦਾ ਗੋਤ ਨਾਨੀ ਦਾ ਗੋਤ ਜਾਂ ਤਾਂ ਤਿੰਨ ਤਾਂ ਪੱਕੇ ਹੀ ਰੱਖਦੇ ਤੇ।
ਪਰ ਵੈਸੇ ਸਾਡੇ ਥੋੜ੍ਹੇ ਥੋੜ੍ਹੇ ਸੂਤ ਹੈਗੇ ਵਿੱਚ ਅਜੇ ਵੀ।
ਹੂੰ।
ਹੋ ਸਕਦਾ ਵਿੱਚ ਲੋਕ ਪੰਜ ਵੀ ਰੱਖਦੇ ਤੇ।
ਹੂੰ।
ਹੁਣ ਕਿਹੜਾ ਹੁਣ ਤਾਂ ਅਗਲਾ ਇੱਕ ਹੀ ਰੱਖਦਾ ਹੈਗਾ।